ਆਹ ਦੇਖੋ ਦੋਸਤੋ, ਐਦਾਂ ਪਾੜ ਪੈ ਗਏ ਇਹਨਾਂ ਦੇ ਕੰਧਾਂ ਦੇ ਵਿੱਚ। ਅੰਦਰ ਉਦਣ ਇਹਨਾਂ ਦੇ ਪਾਣੀ ਭਰ ਗਿਆ ਸੀ 4-4, 5-5 ਫੁੱਟ। ਆਹ ਦੇਖੋ ਅੰਦਰ ਕੀ ਹਾਲ ਨੇ। ਹਜੇ ਇਹ ਜਿਹੜੀ ਸਰਕਾਰ ਆ ਜਾਂ ਪ੍ਰਸ਼ਾਸਨ ਆ, ਉਹ ਇਹਨਾਂ ਦੇ ਆਹ ਕੱਚੇ ਮਕਾਨਾਂ ਨੂੰ ਵੀ ਢਾਉਣ ਨੂੰ ਫਿਰਦਾ ਕਿ ਸੜਕ ਆ ਗਈ ਜੀ ਸੜਕ, ਸਾਨੂੰ ਸੜਕਾਂ ਦੀ ਲੋੜ ਨਹੀਂ ਇਹੋ ਜਿਹਿਆਂ ਦੀ ਜਿਹੜੀ ਸਾਡੇ ਘਰਾਂ ਦਾ ਉਜਾੜਾ ਹੋ ਕੇ ਫੇਰ ਆਵੇ। ਤੇ ਆਹ ਦੇਖੋ ਤੇੜਾਂ ਆਈਆਂ ਕੰਧਾਂ ਨੂੰ। ਭਾਈ, ਰਹਿ ਕਿੱਥੇ ਰਹੇ ਹੋ ਫਿਰ?
ਅਸੀਂ ਗੁਆਂਢੀਆਂ ਦੇ ਰਹਿ ਰਹੇ ਨੇ ਉੱਪਰ।
ਅੱਛਾ, ਇੱਥੇ ਡਰ ਆ ਵੀ ਇਹ ਗਿਰ ਨਾ ਜਾਵੇ।
ਛੱਤ ਡਿੱਗ ਨਾ ਪਵੇ।
ਹਾਂ, ਕੰਧਾਂ ਦਾ ਪਾਟ ਗਈਆਂ।
ਤੁਸੀਂ ਆਪ ਹੀ ਦੇਖ ਲਓ ਕਿੰਨਾ ਅਸੀਂ ਛੋਟੇ ਛੋਟੇ ਜਵਾਕਾਂ ਨੂੰ ਲੈ ਕੇ ਉੱਪਰ ਰਹਿ ਰਹੇ ਹਾਂ।
ਸਮਾਨ ਸਾਰੇ ਦਿੱਤੇ, ਹਾਂ। ਤਾਂ ਬਹੁਤ ਬੁਰਾ ਹਾਲ ਆ ਭਾਈ। ਸਾਰਾ ਹੀ ਕੱਚਾ ਵਾ ਇਦਾਂ ਹੀ?
ਹਾਂਜੀ, ਕੱਚਾ ਹੀ ਹੈ ਸਰ। ਆਹ ਲੈ ਇੱਧਰ, ਆ ਇੱਧਰ ਉੱਪਰ। ਇੱਥੇ ਹੁਣ ਰਹਿੰਦੇ ਨਹੀਂ।
ਸਾਰੀਆਂ ਕੰਧਾਂ ਨੂੰ ਪਾੜ ਪਿਆ ਹੈ। ਇਹਨਾਂ ਦਾ ਜਿਹੜਾ ਮਿਹਨਤ ਕਰਕੇ ਸਮਾਨ ਬਣਾਇਆ ਹੋਇਆ, ਉਹ ਵੀ ਵਿਚਾਰਿਆਂ ਦਾ ਖਰਾਬ ਹੋ ਰਿਹਾ ਸਾਰਾ, ਬੈੱਡ, ਪੇਟੀਆਂ, ਜੋ ਵੀ ਸਮਾਨ ਇਹਨਾਂ ਨੇ, ਕਿਉਂਕਿ ਇਹ ਮਿਹਨਤਕਸ਼ ਲੋਕ ਨੇ, ਇਹਨਾਂ ਨੂੰ ਐਂ ਤਾਂ ਹੈ ਨਹੀਂ ਬਾਰ-ਬਾਰ ਤਾਂ ਲੈ ਨਹੀਂ ਸਕਦੇ ਹੈਗੇ। ਸੋ ਆਹ ਦੇਖੋ, ਛੱਤਾਂ ਵੀ ਚੋਂਦੀਆਂ ਪਈਆਂ, ਸਾਰਾ ਮਕਾਨ ਤੇੜਾਂ ਪਈਆਂ ਪਈਆਂ। ਸੋ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਕੱਲਾ ਉਹਨਾਂ 'ਚ ਉਧਰ ਨਾ ਦੇਖੋ ਕਿ ਕੱਲਾ ਜਿੱਧਰ ਪਾਣੀ ਭਰਿਆ ਉਧਰ ਹੀ ਮਾਰ ਪੈ ਰਹੀ ਆ, ਸਾਰੇ ਪਾਸੇ ਇਸ ਚੀਜ਼ ਦਾ ਧਿਆਨ ਰੱਖੋ। ਆਹ ਦੇਖੋ ਦੋਸਤੋ, ਇੱਕ ਆਹ ਘਰ ਆ, ਕੰਧਾਂ ਦੇ ਵਿੱਚ ਪਾੜ ਦੇਖੋ ਕਿਵੇਂ ਪੈ ਗਏ ਸਾਰੇ। ਇਹ ਵਿਚਾਰੇ ਜਿੰਦੇ ਲਾ ਕੇ, ਇਹ ਵਿਚਾਰੇ ਜਿੰਦੇ ਲਾ ਕੇ ਹੁਣ ਸਗੋਂ ਆਪਣੇ ਅੰਦਰ ਸਾਰਾ ਦੇਖੋ ਕੰਧਾਂ ਪਾਟ ਗਈਆਂ। ਇਹ ਤਾਂ ਜ਼ਰੂਰੀ ਦੇਖੋ ਕਿ ਇਹ ਵਿਚਾਰੇ ਆਪਦੇ ਪੇਕੇ ਪਰਿਵਾਰ ਦੇ ਵਿੱਚ ਚਲੇ ਗਏ ਨੇ ਇੱਥੋਂ ਛੱਡ ਕੇ, ਕਿ ਕੋਈ ਪਤਾ ਨਹੀਂ ਕਦੋਂ ਗਿਰ ਜਾਵੇ। ਸੋ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਸਾਰੇ ਪਾਸੇ ਇਸ ਚੀਜ਼ ਦਾ ਧਿਆਨ ਰੱਖੋ ਤੇ ਵੀਰਾਂ ਨੂੰ ਬੇਨਤੀ ਆ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਕਿ ਪ੍ਰਸ਼ਾਸਨ ਤੱਕ ਪਹੁੰਚ ਸਕੇ। ਆਹ ਚੁਬਾਰੇ ਵੀ ਦਬ ਗਏ ਨੇ ਇਹਨਾਂ ਦੇ ਉੱਪਰ। ਆਹ ਛੋਟਾ ਜਿਹਾ ਮਕਾਨ ਆ ਵਿਚਾਰਿਆਂ ਦਾ, ਮਸਾਂ 40-50 ਗਜ ਹੋਣਾ ਗੁਲਸ਼ਨ?
ਹਾਂਜੀ, ਹਾਂਜੀ।
40-50 ਗਜ ਦੇ।
ਕਿਉਂਕਿ ਆਹ ਮਕਾਨ ਬਹਿ ਗਿਆ ਜੀ, ਇਹ ਡਰਦੇ ਮਾਰੇ ਕਹਿੰਦੇ ਜੀ
ਇਹਦੇ ਨਾਲ ਕੰਧਾਂ ਪਾਟ ਸਕਦੀਆਂ ਨੇ, ਹਾਂ, ਉੱਪਰ ਗਿਰ ਸਕਦਾ। ਸੋ ਬੇਨਤੀ ਆ ਕਿ ਇਹਨਾਂ ਦੀ ਵੀ ਸਾਰ ਲਈ ਜਾਵੇ। ਧੰਨਵਾਦ।